ਗੁਰੂ ਪਿਆਰਿਓ, ਸਾਡੇ ਲਹਿੰਦੇ Punjab ਤੋਂ, ਭਾਵ Pakistan ਤੋਂ ਇੱਕ ਬਜ਼ੁਰਗ ਕਵੀ ਨੇ, ਜਿਹੜੇ ਬਹੁਤ ਵਧੀਆ ਸ਼ਾਇਰ ਨੇ। ਨਾਮ ਤਾਂ ਉਹਨਾਂ ਦਾ ਮੈਨੂੰ ਨਹੀਂ ਪਤਾ, ਜੇ ਤੁਹਾਨੂੰ ਉਹਨਾਂ ਦਾ ਨਾਮ ਪਤਾ ਹੋਇਆ ਤਾਂ ਮੈਂਸ਼ਨ ਕਰ ਦਿਓ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਉਹਨਾਂ ਨੇ ਚਾਰ ਲਾਈਨਾਂ ਦੀ ਇੱਕ ਕਵਿਤਾ ਬੋਲੀ ਹੈ, ਜਿਸ ਦੇ ਵਿੱਚ ਉਹਨਾਂ ਨੇ ਜੋ ਤੱਤ ਰੱਖਿਆ ਨਾ, ਉਹ ਬਾਕਮਾਲ ਹੈ। ਉਹ ਤੱਤ, ਉਹ ਸੁਨੇਹਾ ਜੇਕਰ ਹਰ ਧਰਮ ਦੇ, ਹਰ ਕੌਮ ਦੇ ਸਾਧੂਆਂ ਸੰਤਾਂ ਦੇ ਪੱਲੇ ਪੈ ਜਾਵੇ ਤਾਂ ਪੂਰੀ ਦੁਨੀਆ ਤਰ ਸਕਦੀ ਹੈ। ਉਹਨਾਂ ਨੇ ਚਾਰ ਲਾਈਨਾਂ ਜਿਹੜੀਆਂ ਬੋਲੀਆਂ ਨੇ, ਉਹ ਇਸ ਤਰ੍ਹਾਂ ਨੇ, ਕਹਿੰਦੇ, ਹਾਸੇ ਠੱਠੇ ਹੋ ਜਾਂਦੇ ਨੇ, ਜ਼ਜਬੇ ਮੱਠੇ ਹੋ ਜਾਂਦੇ ਨੇ, ਹੁੰਦੇ ਨਹੀਂ ਤੇ ਸਾਧ ਇਕੱਠੇ, ਉਹ ਚੋਰ ਤਾਂ ਇਕੱਠੇ ਹੋ ਜਾਂਦੇ ਨੇ। ਹੁੰਦੇ ਨਹੀਂ ਤੇ ਸਾਧ ਇਕੱਠੇ, ਚੋਰ ਤਾਂ ਇਕੱਠੇ ਹੋ ਜਾਂਦੇ ਨੇ। ਗੱਲ ਦੇਖੋ ਕਿੱਡੀ ਕਮਾਲ ਦੀ ਆਖੀ ਹੈ। ਚੋਰਾਂ ਦਾ ਏਕਾ ਹੋ ਜਾਂਦਾ ਹੈ, ਚੋਰ ਇਕੱਠੇ ਹੋ ਜਾਂਦੇ ਨੇ, ਪਰ ਜਦੋਂ ਸਾਧਾਂ ਦੀ ਵਾਰੀ ਆਉਂਦੀ ਹੈ, ਸੰਤਾਂ ਦੀ ਵਾਰੀ ਆਉਂਦੀ ਹੈ, ਇਹ ਇਕੱਠੇ ਨਹੀਂ ਹੁੰਦੇ। ਜਿਸ ਦਿਨ ਇਹ ਇਕੱਠੇ ਹੋ ਗਏ, ਇਸ ਦੁਨੀਆ ਦੇ ਉੱਤੇ ਇੱਕ ਨਵਾਂ ਇਨਕਲਾਬ ਪੈਦਾ ਹੋਏਗਾ। ਵੈਸੇ ਮੈਂ ਅੱਜ ਦੇ ਸਾਧੂਆਂ ਸੰਤਾਂ ਨਾਲ ਉਹ ਸਤਿਗੁਰ, ਉਹ ਰਹਿਬਰ, ਉਹ ਮਹਾਂਪੁਰਖਿਆਂ ਨੂੰ ਨਹੀਂ ਜੋੜਦਾ, ਪਰ ਮੈਂ ਇੱਥੇ ਉਦਾਹਰਨ ਦੇਣਾ ਚਾਹੁੰਦਾ। ਜਦੋਂ ਸਾਧ ਇਕੱਠੇ ਹੋਏ ਸੀ, ਗੁਰੂ ਨਾਨਕ ਪਾਤਸ਼ਾਹ ਨੇ ਕੀਤਾ ਨਾ, ਉਹ ਸਤਿਗੁਰ, ਉਹ ਮਹਾਂਪੁਰਖ, ਉਹ ਰਹਿਬਰ ਧੰਨ ਗੁਰੂ ਨਾਨਕ ਮਹਾਰਾਜ ਨੇ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ, ਬਾਬਾ ਫਰੀਦ ਸਾਹਿਬ ਮਹਾਰਾਜ, ਸਤਿਗੁਰ ਧੰਨਾ ਜੀ, ਸਤਿਗੁਰ ਰਵਿਦਾਸ ਜੀ, ਸਤਿਗੁਰੂ ਕਬੀਰ ਜੀ, ਸਤਿਗੁਰ ਨਾਮਦੇਵ ਜੀ, ਸਤਿਗੁਰ ਸੈਣ ਜੀ, ਕਿੰਨੇ ਮਹਾਂਪੁਰਖ ਨੇ ਜਿਹੜੇ ਇਕੱਤਰ ਕੀਤੇ, ਇਕੱਠੇ ਕੀਤੇ, ਤੇ ਉਹਨਾਂ ਰਹਿਬਰਾਂ ਨੇ ਇੱਕ ਐਸਾ ਇਨਕਲਾਬ ਲਿਆਂਦਾ, ਭਾਰਤ ਦੀ ਧਰਤੀ ਜਿਹੜੀ ਮਨੂਵਾਦ ਦੀ ਗੁਲਾਮ ਹੋ ਚੁੱਕੀ ਸੀ, ਉਹਨਾਂ ਦੀਆਂ ਜ਼ੰਜੀਰਾਂ ਤੋੜ ਦਿੱਤੀਆਂ। ਜਦੋਂ ਸਾਧ ਇਕੱਠੇ ਹੁੰਦੇ ਨੇ ਤਾਂ ਇੱਕ ਇਨਕਲਾਬ ਪੈਦਾ ਹੁੰਦਾ। ਸੱਚ ਜਾਣਿਓ, ਭਾਵੇਂ ਉਹ ਸਿੱਖ ਕੌਮ ਦੇ ਵਿੱਚ ਅੱਜ ਨੇ, ਕਿਸੇ ਵੀ ਧਰਮ ਦੇ ਵਿੱਚ ਨੇ, ਕਿਸੇ ਵੀ ਕੌਮ ਦੇ ਵਿੱਚ ਨੇ, ਚਲੋ ਨਾਮ ਤਾਂ ਆਪਾਂ ਨਹੀਂ ਲੈਣਾ ਚਾਹੁੰਦੇ, ਨਿਗਾਹ ਮਾਰ ਕੇ ਵੇਖੋ, ਝਾਤੀ ਮਾਰ ਕੇ ਵੇਖੋ, ਕੀ ਉਹ ਇੱਕ ਨੇ? ਨਹੀਂ। ਉਹ ਇੱਕ ਸਟੇਜ ਤੇ ਇੱਕ ਝੰਡੇ ਹੇਠ ਇਕੱਠੇ ਨਹੀਂ ਹੋਣਾ ਚਾਹੁੰਦੇ। ਭਾਵੇਂ ਹਰ ਕੋਈ ਕਹਿੰਦਾ ਮੈਂ ਗਰੀਬੀ ਖਤਮ ਕਰਨਾ ਚਾਹੁੰਦਾ, ਹਰ ਕੋਈ ਕਹਿੰਦਾ ਮੈਂ ਇੱਥੋਂ ਭ੍ਰਿਸ਼ਟਾਚਾਰ ਖਤਮ ਕਰਨਾ ਚਾਹੁੰਦਾ, ਹਰ ਕੋਈ ਕਹਿੰਦਾ ਮੈਂ ਇਸ ਦੁਨੀਆ ਨੂੰ ਤਾਰਨਾ ਚਾਹੁੰਦਾ, ਪਰ ਜਦੋਂ ਇਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਸਾਰੇ ਇਕੱਠੇ ਹੋ ਕੇ ਭਾਈ ਇਸ ਮਨੁੱਖਤਾ ਦਾ ਭਲਾ ਕਰੋ, ਸੱਚ ਜਾਣੋ ਇਹ ਸਾਧ ਹੀ ਇਕੱਠੇ ਨਹੀਂ ਹੁੰਦੇ। ਤੇ ਚੋਰਾਂ ਨੂੰ ਕਹਿ ਦਿਓ, ਪੂਰੇ India ਦੇ ਜਾਂ ਪੂਰੇ ਭਾਰਤ ਦੇ, ਪੂਰੀ ਦੁਨੀਆ ਦੇ ਚੋਰਾਂ ਨੂੰ ਕਹਿ ਦਿਓ ਵੀ ਇਕੱਠੇ ਹੋਵੋਗੇ? ਮੈਂ ਕਹਿੰਦਾ ਰਾਤੋਂ ਰਾਤ ਇਕੱਠੇ ਹੋ ਜਾਣਗੇ ਉਹ। ਤੇ ਸਾਧਾਂ ਨੂੰ ਕਹੋ, ਸੱਚ ਜਾਣਿਓ ਸਾਰੀ ਉਮਰ ਲੰਘ ਜਾਏਗੀ।
ਤਾਂਹੀਓਂ ਤਾਂ ਮਹਾਨ ਕਵੀ ਨੇ, ਸਲੂਟ ਕਰਦੇ ਹਾਂ ਉਸ ਦੀ ਕਲਮ ਨੂੰ। ਹਾਸੇ ਠੱਠੇ ਹੋ ਜਾਂਦੇ ਨੇ, ਜ਼ਜਬੇ ਮੱਠੇ ਹੋ ਜਾਂਦੇ ਨੇ, ਹੁੰਦੇ ਨਹੀਂ ਤੇ ਸਾਧ ਇਕੱਠੇ, ਉਹ ਚੋਰ ਤਾਂ ਇਕੱਠੇ ਹੋ ਜਾਂਦੇ ਨੇ, ਚੋਰ ਤਾਂ ਇਕੱਠੇ ਹੋ ਜਾਂਦੇ ਨੇ। ਚੰਗੀ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।